ਲਓ ਜੀ, ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਤੇ ਅੱਜ ਤੁਹਾਨੂੰ ਦਿਖਾਉਣੇ ਆ, ਸਾਉਣ ਤਾਂ ਲੰਘ ਚੁੱਕਿਆ, ਭਾਦੋਂ ਦਾ ਮੀਂਹ ਜਿਹਨੇ ਕਰਤਾ ਬੁਰਾ ਹਾਲ ਤੇ ਆਪਣੇ ਸ਼ੋਰੂਮ ਦੇ ਅੰਦਰ ਸਾਰੇ ਕਿਤੇ ਪਾਣੀ ਫਿਰ ਰਿਹਾ, ਸਾਰਾ ਭਰ ਗਿਆ, ਓਵਰਫਲੋ ਹੋ ਗਿਆ। ਮੈਂ ਜਾਣਾ ਸੀ ਅੱਜ, ਮੈਂ ਸ਼ਾਪਿੰਗ ਲਈ ਜਾਣਾ ਸੀਗਾ ਅੱਜ। ਜਦ ਮੈਂ ਜਾਣ ਲੱਗੀ ਨਾ ਸਕੂਟਰੀ ਨਹੀਂ ਸੀਗੀ, ਬਸ ਜਦ ਮੀਂਹ ਆ ਗਿਆ। ਤੁਸੀਂ ਖੜੇ ਹੋ, ਕੰਮ ਕਰ ਲਓ। ਲਓ ਜੀ, ਇੱਧਰ ਮੀਂਹ ਨੇ ਦੇਖੋ ਕੀ ਕੰਮ ਕਰਤਾ। ਅੱਜ ਫੇਰ ਆਪਾਂ ਬਲੌਗ ਤੇ ਆ ਗਏ ਹੈ। ਓ ਮਾਈ ਗॉड, ਮੇਰੀ ਜੁੱਤੀ ਫੜੋ ਇੱਧਰ। ਓਹੋ, ਬਹੁਤ ਜ਼ਿਆਦਾ।
ਅਜੇ ਪਕੌੜੇ ਪਕੌੜੇ ਕਰਦੇ ਜੀ, ਹੁਣ ਤਾਂ ਬਣਦੇ ਆ।
ਆ ਪਕੌੜੇ, ਗੋਭੀ, ਆ ਗੋਭੀ ਕੱਟ ਲਓ ਇੱਥੇ ਬਹਿ ਕੇ।
ਔਰੇ ਕੀ ਕਰਨਾ?
ਵਾਹ ਜੀ ਵਾਹ।
ਉਹ ਵੀ ਇਹਨੇ ਬੋਰੀ ਭਰ ਕੇ
ਹੈ ਅਰਸ਼ ਉਹਨਾਂ ਕੋਲ।
ਕੀ ਲੱਗਦਾ
ਓਹੋ, ਉਧਰ ਤਾਂ ਬਹੁਤ ਉਹ ਹੋ ਗਿਆ ਹਨਾ।
ਕਹਿੰਦੇ ਜੀ ਪੱਖਾ ਚੱਲਦਾ, ਦਫ਼ਤਰ 'ਚ ਬਹਿ ਜਾਓ, ਬਹਿ ਜਾਓ ਦਫ਼ਤਰ 'ਚ। ਹੋਰ
ਉਹ ਕਰ ਲੈ ਕੁਛ। ਓ ਹੋ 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 ਹੋ, ਬਹੁਤ ਜ਼ਿਆਦਾ ਪਾਣੀ ਉਧਰ ਫੈਕਟਰੀ ਦੇ ਵਿੱਚ ਜਾਣ ਨੂੰ ਪਾਣੀ ਤਿਆਰ ਆ ਬੇਸਮੈਂਟ ਦੇ ਵਿੱਚ।
ਇੱਕ ਬੰਦਾ ਤਾਂ ਰਹਿ ਗਿਆ ਬਲੌਗ ਚ ਹੁਣ। ਬਾਲਟੀ ਤਾਂ ਅੱਧੀ ਭਰਦੀ ਆ। ਉਹ ਵੀ ਕਰ।
ਵੈਪਰ ਬੂਪਰ ਸਾਰਾ ਕੁਝ ਫੇਲ ਅੱਜ ਤਾਂ ਤੁਹਾਡਾ। ਆ ਮੁੰਡਾ ਥੱਕ ਗਿਆ, ਖਾਨਪੁਰੀਆ ਥੱਕ ਗਿਆ ਕਹਿੰਦੇ। ਅੱਜ ਅੱਜ ਤਾਂ ਟਿਕਟ ਲੱਗਣੀ ਚਾਹੀਦੀ ਆ ਹਾਰਟੀ ਵਰਲਡ ਵਾਲੀ। ਅੱਠ ਸੌ ਰੁਪਈਆ ਟਿਕਟ ਫ੍ਰੀ ਚ ਇੰਜੋਏ ਕਰਾਤਾ ਤੁਹਾਨੂੰ। ਆ ਮੁੰਡੇ ਵਿਚਾਰੇ ਕਹਿੰਦੇ ਹੋਣਗੇ ਪਹਿਲੇ ਦਿਨ ਆਏ। ਇਹਨਾਂ ਦਾ ਹੈਗਾ ਭਾਈ ਅੱਜ ਫਸਟ ਡੇ, ਸਾਈਡ ਹੋ ਜਾ, ਫਸਟ ਡੇ ਵਿਚਾਰਿਆਂ ਦਾ ਅੱਜ, ਅੱਜੇ ਕੰਮ ਲਾ ਲਏ ਹੈ। ਓਹੋ,
ਉਹ ਪਿੱਛੇ ਫੇਰ ਜਾਈ ਜਾਂਦਾ ਰੋਕ ਲੈਣ।
ਜਿੰਨੇ ਬੰਦੇ ਲਾਏ ਉਹਨੇ ਥੋੜੇ।
ਉਹ ਵੀ ਪੈਪ ਲਾ, ਪੈਪ
ਇੰਦਰਜੀਤ ਗਿਆ ਆਪਦੀ ਯੂਨੀਫਾਰਮ ਚੇਂਜ ਕਰਨ।
ਪੈਪ ਲੈ ਲੈ, ਫੂਕ ਮਾਰ, ਉੱਪਰ ਹੀ ਪਈ ਮੇਰੇ ਵਿੱਚ ਘਰ ਕਿੰਨਾ ਜਲੂਸ ਕੱਢਦੇ ਆ।
ਉਹ ਮੇਰੀ ਗੱਲ ਸੁਣੋ, ਉਹ ਬਾਬੀ ਉਹ ਮੋਟਰ ਜੀ ਲਾ ਦਿਓ ਜਿਹਦੇ ਨਾਲ ਧੋਣੇ ਹੁੰਦੇ ਹੋ ਤੁਸੀਂ।
ਮੈਂ ਤਾਂ ਕਹਿਣਾ ਵੀਰੇ ਨੂੰ ਆਹੋ ਸਹੀ ਗੱਲ, ਲੈਟ ਤਾਂ ਹੈ, ਲੈਟ ਹੀ ਨਹੀਂ ਆਈ
ਉਹ ਮੋਟਰ ਜੀ ਜਿਹੜੀ ਆ ਗਈ ਲਾਈਟ ਤਾਂ।
ਯਾਰ। ਉਹਦੇ ਇੱਕ ਅੱਧੀ ਤੇ ਚੱਲ ਪਏ,
ਓਏ ਹੋਲੀ ਨਹੀਂ ਹੈਗੀ ਅੱਜ, ਬਿਮਾਰ ਹੋ ਜਾਓਗੇ, ਛੁੱਟੀ ਨਹੀਂ ਮਿਲਣੀ।
ਪੰਦਰਾਂ ਵੀਹ ਮਿੰਟ ਰੁਕ ਗਏ, ਉਧਰ ਪਾਣੀ ਜਾਣ ਲੱਗ ਜਾਣਾ, ਇੰਨਾ ਕੁ ਤਾਂ ਫਰਕ ਰਹਿ ਗਿਆ।
ਉਧਰ ਤਾਂ ਹੁਣ ਵੀ ਲੱਗਦਾ ਜਿਸ ਹਿਸਾਬ ਨਾਲ ਤੁਹਾਡੀ ਸਪੀਡ ਆ ਕੱਢਣ ਦੀ।
ਉਹਦਾ ਲੜੀ ਜਾਂਦਾ ਆਦੇ ਭਰ ਗਏ ਤੇ ਫਿਰ ਇੱਧਰ ਦੇਖਦੇ ਆ।
ਆ ਜੱਸੀ, ਤੂੰ ਤਾਂ ਕੁਰਸੀ ਲੈ ਕੇ ਬਹਿ ਜਾ ਉਰੇ, ਐ ਕਰੀ ਚੱਲ ਬੈਠਾ ਜਿਵੇਂ ਖੋਆ ਕੱਢਦੇ ਹੁੰਦੇ ਆ।
ਆਹ ਦੇਖੋ ਜੀ, ਆਉਣ ਨਹੀਂ ਦਿੰਦਾ ਮੈਂ
ਬਾਲਟੀ ਲੈ ਜਾ। ਓਏ ਆ ਬਾਹਰ ਸਭ ਆਪਣੀਆਂ ਆਪਣੀਆਂ ਸਕੀਮਾਂ ਲਾ ਰਹੇ ਨੇ।
ਬਿਮਾਰ ਨਾ ਹੋ ਜਾਓ ਮੁੰਡਿਓ,
ਉਹ ਕੱਢ ਦੇ ਯਾਰ।
ਜਾਨਾ ਯਾਰ, ਉਹ ਗਿਆ ਨਹੀਂ ਮੈਂ ਬਈ
ਖਾ ਲਓ ਪਕੌੜੇ।
ਉਹ ਕੱਢ ਦੇ।
ਕੱਢਦਾ ਉਹ ਕਿੰਨਾ ਕੱਢ ਦਈਏ ਉਹ ਯਾਰ, ਇਹ ਮਗਰ ਚੱਲ ਗਿਆ ਇਹ।
ਇੰਦਰਜੀਤ ਵੀ ਗਿਆ ਯੂਨੀਫਾਰਮ ਚੇਂਜ ਕਰਨ, ਦੇਖੀ ਉਹਨੇ ਆਉਂਦੇ ਨੇ ਸਾਰਾ ਕੱਢ ਦੇਣਾ।
ਕੱਢ ਦੇ ਦੇਖੀ ਆ ਮੂਹਰੋਂ ਆ ਕੇ ਮਾਰੇ।
ਓਏ ਉੱਥੋਂ ਕੱਢ, ਇੱਥੇ ਕੱਢ, ਮੈਨੂੰ ਪਤਾ ਤੇਰਾ ਮੂਹਰੇ ਦਾ, ਮੈਨੂੰ ਪਤਾ ਤੇਰਾ।
ਉਹ ਨਹੀਂ ਕੁਛ ਕਹਿੰਦਾ ਇਹਦਾ।
ਨਾ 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 ਨਾ।
ਇੱਥੇ ਕੁਛ ਲਾ ਦੋ, ਆ ਵੀ ਲਾਇਆ ਹੀ ਨਹੀਂ ਹੋਇਆ।
ਆਟੇ ਵੇਖ, ਕਹਿੰਦਾ ਭਾਬੀ ਫੋਨ ਕਰਦੀ ਹੈ, ਕਹਿੰਦਾ ਜਲਦੀ ਚੱਲ ਲੈ ਮੀਂਹ ਤੇ, ਕਹਿੰਦਾ ਫੁੱਲ
ਲੈ ਕਹਿੰਦੇ ਬੰਦੇ ਗੋਭੀ ਕੱਟ ਲਓ, ਗੋਭੀ ਲਾ ਕੇ ਕੰਮ ਆਪਾਂ।
ਲੈ ਸਭ ਆਪਣਾ ਆਪਣਾ ਹਿੱਸਾ ਪਾ ਰਹੇ ਨੇ,
ਪਰੇ ਹੋਇਆ ਯਾਰ, ਗਿਆਨੀ ਦੁੱਧਾ ਬਣਾ, ਤੂੰ ਤੂੰ ਨਹੀਂ ਜਾਣਦਾ ਬੰਦ।
ਸਭ ਆਪਣਾ ਆਪਣਾ ਹਿੱਸਾ ਪਾ ਰਹੇ ਨੇ।
ਨਹੀਂ ਮੈਂ ਮਾਰ ਅੱਜ ਇਹ ਬਾਈ ਦੇਖਣਾ ਜਾ। ਓਏ ਆਂਟੀ ਲੱਗੀ ਆ ਯਾਰ, ਉਹ ਕਰ ਲੋ ਕੁਛ।
ਬਾਲਟੀ ਲੈ ਗਿਆ ਜਾ।
ਤਿਆਰੀਆਂ ਕਰਦੇ ਸੀ ਪਕੌੜਿਆਂ ਦੀਆਂ, ਖਾ ਲਏ ਪਕੌੜੇ।
ਉਹ ਵੀ ਕਹਿੰਦਾ ਟਾਈਮ ਤੇ ਪੁਲਿਸ, ਕਹਿੰਦਾ ਪਕੌੜੇ ਲੈ, ਕਹਿੰਦਾ ਸੌ ਸੌ ਰੁਪਇਆ ਪਾ ਦੋ ਕਹਿੰਦਾ। ਯਾਰ ਮਾਈ ਚੱਲ, ਉਹ ਲਿਆਉਣਾ ਪੰਜ
ਲੈ
ਲਿਆਓ ਜੀ ਲਿਆਓ, ਬੰਨ ਲਾ ਦਿੱਤੇ ਨੇ ਕਹਿੰਦੇ।
ਕਹਿੰਦਾ ਨਿਬੋੜ।
ਆ ਲੈ।
ਪਾਣੀ ਪਾਤਾ ਮੇਰੇ ਪੈਰਾਂ ਤੇ ਬਹੁਤ। ਛੋਟੇ ਪੀਸ ਏਦਾਂ ਲੈ ਲਓ, ਚੌੜੀ ਚੱਲਿਓ, ਥੋੜਾ ਥੋੜਾ ਗਿੱਲੇ ਹੋ ਗਏ ਨਾ ਜਦ।
ਉਹ ਆਈ ਕਿੱਥੋਂ ਜਾਂਦਾ ਪਾਣੀ? ਹਾਂ ਰਸਤਾ
ਇਹ ਹੇਠਾਂ ਬੜਿਆ ਹੋਊ ਏਦਾਂ।
ਹੈ ਵੀ ਉਹ ਐ ਕਰ।
ਇਹਨੂੰ ਤਾਂ ਬੁਖਾਰ ਚੜਿਆ ਲੱਗਦਾ ਹੈ ਜਿਹੜਾ ਘੱਟ ਐਕਟਿਵ ਜਿਹਾ ਹੁਣ ਹੈ।
ਮੇਰੇ ਕਾ ਮੇਰੇ ਖਾ ਦੇ।
ਸਹੀ ਗੱਲ ਆ। ਅਜੇ ਆਉਣੀ ਆਰਾਮ ਨਾਲ ਬੈਠੇ ਨੇ ਵੀ ਸਾਡੇ ਕੰਨੀ ਕਿਹੜਾ ਪਾਣੀ ਆਉਂਦਾ ਹੈ। ਲਓ ਵੀ ਮੀਂਹ ਥੋੜਾ ਜਿਹਾ ਘਟ ਗਿਆ। ਉਧਰ ਪਾਣੀ ਏਦਾਂ ਗਿਰ ਰਿਹਾ ਜਿਵੇਂ ਪਹਾੜਾਂ ਤੋਂ ਪਾਣੀ ਗਿਰਦਾ ਹੁੰਦਾ। ਹੁਣ ਥੋੜਾ ਜਿਹਾ ਆਪਣੇ ਆਪ ਜਾਣ ਲੱਗਿਆ ਪਾਣੀ, ਪੈਰ ਡੁੱਬ ਗਏ ਪਾਣੀ। ਜਾਨੂੰ ਇੰਦਰਜੀਤ ਆਪਦੀ ਯੂਨੀਫਾਰਮ ਬਦਲ ਕੇ ਆਇਆ, ਜਾਨੂੰ ਮੀਂਹ ਹਟ ਗਿਆ। ਆਹ ਜਾਬਾ ਵੱਟ ਜੀ ਪਾਰ ਕਰਾਈ ਜਾਂਦਾ ਪਾਣੀ ਨੂੰ। ਆਪਦੇ ਆਪਦੇ ਏਰੀਏ 'ਚ ਲੱਗੇ ਹੋਏ ਨੇ। ਹੁਣ ਤਾਂ ਜਾਂਦਾ। ਉਧਰ ਦੇਖ ਪੰਤਾਲਾ ਦੇਖੀ, ਉਹ ਪੰਤਾਲਾ ਦੇਖ, ਇੱਧਰ ਹੋ ਕੇ ਦੇਖ, ਇੱਧਰ ਹੋ ਕੇ ਦੇਖ, ਇੱਧਰ ਬੀਹੀ ਵਾਲੇ ਜੇ ਪਹਾੜਾਂ ਤੋਂ ਪਾਣੀ ਗਿਰਦਾ ਹੁੰਦਾ। ਓਏ ਹੁਣ ਇੱਥੇ ਕੀ ਕਰਨ ਲੱਗ ਗਏ? ਰੁਕ ਗਿਆ, ਬਾਅਦ ਚੋਂ ਚੱਕ ਦਿੰਦੇ ਉਹ। ਰੁਕ ਗਿਆ ਉੱਧਰ। ਜੱਦੋ ਜਹਿਦ ਲੱਗੀ ਹੋਈ ਮੀਂਹ ਦੇ ਨਾਲ।
ਫੈਕਟਰੀ ਜਾਣ ਤੋਂ ਬਸ ਇੰਨਾ ਕੁ ਬਚਾ ਰਹਿ ਗਿਆ ਪਾਣੀ ਦਾ। ਟੋਪੇ ਹੀ ਟੋਪੇ। ਲਓ ਵੀ ਆਪਾਂ ਆ ਗਏ ਲਾਸਟ ਫਲੋਰ ਤੇ। ਜੁੱਤੀ ਗਿੱਲੀ ਹੋਏ ਗਈ, ਬਚਾਈ ਸੀਗੀ ਪਹਿਲਾਂ। ਇੱਥੇ ਵੀ ਪਾਣੀ ਦਾ ਬਹੁਤ ਜ਼ਿਆਦਾ ਜਾ ਰਿਹਾ ਹਜੇ। ਨਹਾ ਲੈ। ਉਹ ਕਿੰਨਾ ਯੋਗਦਾਨ ਪਾ ਰਿਹਾ ਵਿਚਾਰਾ ਪਾਣੀ ਕੱਢਣ ਚ। ਲੈ ਹੁਣ ਧੁੱਪ ਨਿਕਲੇ, ਕਿੰਨਾ ਮੀਂਹ ਪੈ ਕੇ ਹੈ।
ਹਾਂ ਨਹੀਂ ਕਈ ਥਾਂ ਤੇ ਧਿਆਨ ਕਿੱਥੇ ਕਿਤੇ।
ਹਾਂ, ਪਾਣੀ ਦੇਖ ਲੈ ਲੈ। ਨਹਾ ਲੋ, ਨਹਾ ਲੋ। ਇੱਧਰ ਵੀ ਕਹਿੰਦੇ ਪਾਣੀ ਆ ਗਿਆ ਹੈ। ਲੱਗੇ ਰਹੋ, ਲੱਗੇ ਰਹੋ।
ਉਹ ਵੀ ਨੀ ਪਾਣੀ ਜਾਂਦਾ ਹੈਗਾ ਹਨਾ, ਉਹ ਵੀ ਸਾਂਭਣਾ ਪੈਣਾ ਪਾਣੀ।
ਕਿਉਂਕਿ ਪਤਾ ਕੀ ਆ, ਉੱਥੇ ਸਾਡੇ ਇੱਕੇ ਪੰਤਾਲਾ ਉਹ ਹੁਣ ਆਹ ਕੋਠੇ ਦਾ ਵੀ ਸਾਰਾ ਨੀਚੇ ਜਾਂਦਾ ਪਾਣੀ ਉੱਪਰਲੇ ਦਾ।
ਕਿੰਨਾ ਪਾਣੀ ਹੋ ਗਿਆ ਦੱਸ। ਮੀਂਹ ਪੈਣ ਤੋਂ ਬਾਅਦ ਧੁੱਪ ਫੇਰ ਉਦਾਂ ਦੀ ਨਿਕਲ ਆਈ ਆ। ਚਲੋ ਵੀ ਬਸ ਮੀਂਹ ਨੇ ਦੋ ਤਿੰਨ ਘੰਟੇ ਕੰਮ ਲਾ ਲਿਆ ਹੈ। ਹੁਣ ਚਲੋ ਆਪਾਂ ਤਾਂ ਬੈਠੀਏ ਏਸੀ ਲਾ ਕੇ, ਕਿਉਂਕਿ ਧੁੱਪ ਬੜੀ ਕੈੜੀ ਆ ਗਈ।